ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਜੀ, ਬਠਿੰਡੇ ਜ਼ਿਲ੍ਹੇ ਦੀ, ਤੇ ਸੂਈ ਸਵਾਈ ਤੁਹਾਨੂੰ ਝੋਟੀ ਦਿਖਾਵਾਂਗੇ। ਤੜਕੇ ਕਿੰਨੇ ਕੁ ਵਜੇ ਸੂਈ ਆ ਤੇ ਜਾਂ ਕਿੰਨਾ ਕੁ ਬੌਲਾ ਤੇ ਕਿੰਨਾ ਕੁ ਦੁੱਧ ਕੱਢੂਗੇ, ਬਾਈ ਜੀ ਤੋਂ ਪੁੱਛਾਂ। ਸਾਰਾ ਨਾਮ ਐਡਰੈਸ ਪੁੱਛ ਕੇ ਸਾਰਾ ਜਾਣਕਾਰੀ ਤੁਹਾਨੂੰ ਪ੍ਰੋਪਰ ਦੇਵਾਂ, ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਚਾਚਾ ਜੀ?
ਹਾਂ ਠੀਕ ਆ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਸੌ ਉਨੱਤੀ ਅਠਾਸੀ ਇੱਕ ਸੌ ਚਾਰ।
ਪਿੰਡ ਆਪਣਾ ਜੀ?
ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਜ਼ਿਲ੍ਹਾ? ਤਹਿਸੀਲ ਰਾਮਪੁਰਾ ਫੂਲ ਹਨਾ? ਨੇੜੇ ਆਪਣੇ ਕਿਹੜੇ ਪਿੰਡ ਆ ਗਏ ਜੀ?
ਆਪਣੇ ਇੱਧਰ ਭਾਈ ਰੂਪਾ ਆ ਗਿਆ ਤੇ ਇੱਧਰ ਬਰਨਾਲੇ ਜ਼ਿਲ੍ਹੇ ਦਾ ਆਖਰੀ ਪਿੰਡ ਜੰਗੀਆਣਾ ਆ ਗਿਆ ਤੇ ਇੱਧਰ ਸਲਾਦਪੁਰਾ ਆ ਗਿਆ।
ਜੰਗੀਆਣਾ। ਓਕੇ ਓਕੇ ਜੀ। ਤੇ ਦੋ ਕੁ ਵੀਡੀਓ ਆਪਾਂ ਪਹਿਲਾਂ ਵੀ ਕਵਰ ਕਰ ਚੁੱਕੇ ਹਾਂ, ਤੇ ਲਿਆਉਣੇ ਫਿਰ ਇੱਕ ਅੱਧਾ, ਉਹ ਤਾਂ ਮੇਰੇ ਪਿੰਡ ਦੀ ਵੀਡੀਓ ਆ, ਮੈਨੂੰ ਵੀ ਪਤਾ ਜੀ।
ਹਾਂ ਹਾਂ।
ਤੇ ਲੈਣਾ ਜਮਾ ਨਗੀਨਾ ਤੇ ਸਾਫ ਸੁਥਰਾ ਹਨਾ, ਤੇ ਵੇਚ ਲਈਏ ਭਾਵਾਂ ਦੀ ਦਸਾਂ ਦਿਨਾਂ ਤੋਂ, ਵੀਹਾਂ ਦਿਨਾਂ ਤੋਂ, ਮਹੀਨੇ ਤੇ ਇੱਕ ਵੀਡੀਓ ਹੀ ਪਾ ਦਈਏ ਹਨਾ।
ਐ ਐ ਸਾਫ ਸੁਥਰੀ ਲੈਣੀ। ਹਾਂ ਹਾਂ ਹਾਂ
ਤੇ ਗਾਰੰਟੀ ਵਾਲੇ ਪਸ਼ੂ ਅੱਗੇ ਵੀ ਜਿਹੜੇ ਦੋ ਬਾਈ ਨੇ ਵੀਡੀਓ ਪਾਈ ਆ ਜਾਂ ਤਿੰਨ ਕੁ ਪਾਏ ਆ ਹਨਾ, ਆਪਾਂ ਤਿੰਨ ਕੁ ਵੀਡੀਓ ਪਾਈਆਂ ਤੇ ਪੂਰੇ ਚੰਗੇ ਆ।
ਹਾਂ ਹਾਂ
ਤੇ ਨੰਬਰ ਬੋਲਤਾ ਜੀ?
ਹਾਂ, ਨੰਬਰ ਬੋਲਦਾ।
ਓਕੇ। ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਸਕਰੀਨ ਤੇ, ਕੱਦ ਕਾਠ ਤਾਂ ਇਹਦਾ ਐਡਾ ਕਾ ਆਪਾਂ ਲੇਖਾ ਕੋਈ ਨਹੀਂ।
ਹਾਂ ਹਾਂ,
ਠੀਕ।
ਪੂਰੀ ਫੁੱਲ ਕੱਦ ਕਾਠ ਹੈ। ਹੁਣ ਆਹ ਦੇਖ ਲੈ, ਮੇਰੇ ਮੇਰੇ ਮੋਢੇ ਦੇ ਨਾਲ ਲਾ ਜਾਂਦੀ ਹੈ।
ਹਾਂ, ਆਪਣਾ ਕਿੰਨਾ ਕੱਦ ਆ ਜੀ? ਆਪਣਾ ਕਿੰਨਾ ਕੱਦ ਆ?
ਮੇਰਾ ਹੈਗਾ ਛੇ ਫੁੱਟ ਤੇ ਦੋ ਇੰਚ ਕੱਦ ਹੈਗਾ, ਮੇਰੇ ਮੋਢੇ ਜਿੱਡੀ ਹੈ, ਐਡਾ ਕੱਦ।
ਮੋਢੇ ਜਿੱਡੀ। ਓਕੇ। ਕੱਦ ਤਾਂ ਲੇਖੇ ਮੁੱਕੇ ਪਏ। ਤੇ ਕਦੋਂ ਸੂਈ ਹੈ ਜੀ ਇਹ?
ਇਹ ਤੜਕੇ ਚਾਰ ਵਜੇ ਸੂਈ ਆ, ਜੇਰ ਪਏਗੀ ਸਾਰੀ ਇਹਦੀ।
ਜੇਰ ਆ ਪਈ ਕੰਪਲੀਟ। ਕਿਹੜਾ ਸੂਆ ਸੂਪੀ ਜੀ?
ਇਹ ਦੂਜਾ ਸੂਆ ਸੂਈ ਆ।
ਪਹਿਲੇ ਸੂਏ ਦਾ ਫਿਰ ਮਾਲਕਾਂ ਨੇ ਆਪਾਂ ਪੁੱਛਿਆ ਹੋਊਗਾ ਮੋਟਾ ਜਾਂ ਬਾਕੀ ਦਾ ਦੁੱਧ ਤਾਂ ਸੇਵਾ ਦਾ ਹੁੰਦਾ।
ਦੇਖੋ ਹੈ, ਵੇਖੋ ਮਾਲਕਾਂ ਦੇ ਕਹਿਣ ਤੇ ਹੀ ਆਪਾਂ ਕਹਿੰਦੇ ਹੈਗੇ, ਠੀਕ ਹੈ ਨਾ, ਆਪਾਂ ਲਿਆਂਦੀ ਹੈਗੀ।
ਹਾਂ ਹਾਂ, ਆਪਾਂ ਉਵੇਂ ਦੱਸ ਦਿੰਦੇ। ਹੂੰ
ਮਾਲਕਾਂ ਨੇ ਬਾਰਾਂ ਤੇਰਾਂ ਕਿਲੋ ਪਲੂਣ ਦਾ ਦੁੱਧ ਕਿਹਾ, ਐਤਕੀ ਉਸ ਹਿਸਾਬ ਨਾਲ ਜੇ ਉਹਨਾਂ ਦੇ ਹਿਸਾਬ ਦੇ ਨਾਲ ਪੰਦਰਾਂ ਸੋਲਾਂ ਕਿਲੋ ਦੁੱਧ ਕੱਢ ਦੂਗੀ।
ਐਤਕੀ ਫਿਰ ਜੈ ਬਾਕੀ ਜਿਹੜਾ ਇਹਦਾ ਸਾਈਜ਼ ਆ ਥੋੜਾ ਜਿਹਾ, ਇਹਦਾ ਜਿਹੜਾ ਆਕਾਰ ਆ ਨੀਲੀ ਰਾਵੀ ਵਾਲੀ ਦੇ ਪਾਸੇ ਪੱਖ ਨੂੰ ਹੈਗਾ, ਮੱਥੇ 'ਚ ਵੀ ਬੱਲ ਆ ਹਨਾ, ਤੇ ਹਾਂ ਬੱਲ ਆ, ਤੇ ਵੱਡੇ ਸਾਈਜ਼ ਦੀ ਆ ਗਈ ਝੋਟੀ।
ਹਾਂ ਹਾਂ ਹਾਂ, ਹੈਗਾ ਥੋੜਾ ਜਿਹਾ ਬੱਲ ਹੈਗਾ।
ਚਾਰ ਸਫੇਰੇ ਆਪਾਂ ਤੁਹਾਨੂੰ ਕਰਾ ਦਈਏ ਚੈੱਕ। ਖੋਲੋ ਜੀ, ਤੋਰਾ ਕਰਾਂਗੇ ਚੈੱਕ। ਧਾਰਾ ਧੂਰਾ ਓਕੇ ਜੀ, ਧਾਰਾ ਤੁਹਾਨੂੰ ਮਾਰ ਕੇ ਦਿਖਾ ਰਹੇ ਆ।
ਚੋਣ ਚੋਣ ਬਹੁਤ ਮੋਟਾ ਲੱਗਿਆ ਹੋਇਆ।
ਵੱਡਿਆ ਦੇਖੋ ਹੁਣ ਬਾਈ ਪਰਲੇ ਪਾਸੇ ਫਿਰਦਾ ਨਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਭੌਂ ਦੀ ਰੱਸਾ ਛੱਡਦੇ, ਸੀਲ ਤਾਂ ਇੰਨੀ ਹੈ ਜੀ ਹਨਾ।
ਹਾਂ ਹਾਂ,
ਤੇ ਬਾਕੀ ਜਿਹੜਾ ਇਹਦਾ ਸਿੰਗ ਸੱਲਾ ਜਮਾਂ ਰੀਝ ਨਾਲ ਸਿੰਗ ਸੱਲਾ ਇੱਕ ਨੰਬਰ, ਹਵਾਨੇ ਤੇ ਨਾੜਾਂ ਪੂਰੀਆਂ ਚੰਗੀਆਂ ਜਿਵੇਂ ਚਾਹੀਦੀਆਂ। ਤੇ ਬੌਲਾ ਆਪਾਂ ਕਿੰਨਾ ਕੱਢਿਆ ਜੀ ਇਹਦਾ ਸਵੇਰ?
ਇਹਦਾ ਦੋ ਕਿਲੋ ਬੋਲਾ ਕੱਢਤਾ ਸੀ, ਬਹਿੰਦੀ ਨਹੀਂ ਸੀ ਤਾਂ ਬਹਿ ਗਈ ਆ, ਬੈਠੀ ਆ, ਫਿਰ ਬੱਚੇ ਨੂੰ ਜਗਾ ਕੇ ਫਿਰ ਜੇਰ ਪਈ ਆ।
ਸਿਰਫ ਆਹ ਦੇਖੋ ਜੀ, ਸਾਈਜ਼ ਕਰੋ ਚੈੱਕ। ਬਾਕੀ ਦੀ ਗੱਲ ਨਾਲੇ ਤਸੱਲੀ ਜੀ ਹੋ ਜਾਂਦੀ ਆ ਪਸ਼ੂ ਦੀ ਹਨਾ, ਵੀ ਥਣਾਂ ਦਾ ਪਤਾ ਲੱਗ ਜਾਂਦਾ।
ਹਾਂ ਹਾਂ,
ਆਹ ਦੇਖੋ ਜੀ, ਸਾਈਜ਼ ਪੂਰਾ ਚੰਗਾ ਜੀ, ਵੱਡੇ ਸਾਈਜ਼ ਦੀ ਆ। ਮਗਰ ਮੇਲ ਕਾਪ ਕੱਟਾ ਕੇ ਮੋੜ ਲਿਓ ਜੀ। ਚੰਗੇ ਥਣ ਹਵਾਨੇ ਦੀ ਆ, ਤੇ ਦੁੱਧ ਇਹਨੂੰ ਪੰਦਰਾਂ ਕਿੱਲੇ ਮਹਿਣੇ ਨਹੀਂ ਰੱਖਦਾ, ਜਮਾਂ ਦੇ ਦੇਣਾ ਨੇ, ਕੋਈ ਕਹਿਣ ਦੀਆਂ ਗੱਲਾਂ ਨਹੀਂ। ਆਹ ਦੇਖੋ ਜੀ, ਬੱਚੇ ਦਾ ਜ਼ਰੂਰ ਕਰੂ ਥੋੜਾ ਜਿਹਾ। ਆਹ ਦੇਖੋ ਥਣ ਲੇਵੇ ਦੀ ਭਾਂਡੇ ਦੀ ਪੂਰੀ ਸਾਫ ਆ ਜੀ। ਅੱਜ ਵੀ ਐਚ ਐਫ ਦੋ ਕਿਲੋ ਢਾਈ ਕਿਲੋ ਕੱਢਣ ਦੇ ਹਿਸਾਬ ਨਾਲ ਵੀ ਐਚ ਐਫ ਬੈੜਾ ਵਰਗਾ ਹਵਾਨਾ ਲਈ ਫਿਰਦੀ ਆ। ਦੇਖੋ ਜੀ, ਚੰਗੀ ਆ ਜੀ, ਚਾਰ ਚੁਫੇਰੇ ਦੀ ਚੰਗੀ ਆ। ਧਾਰਾਂ ਤੁਹਾਨੂੰ ਮਾਰ ਕੇ ਦਿਖਾ ਰਹੇ, ਲਾਉਣੇ ਆ ਜੀ ਬੱਚਾ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ।
ਹੂੰ ਆ ਦੇਖੋ, ਥਣ ਥੁਣ ਤਾਂ ਫਿਰ ਇੱਕ ਨੰਬਰ ਆ ਜੀ, ਹਨਾ?
ਹਾਂ ਹਾਂ, ਥਣ ਸੁਣ ਬਹੁਤ ਚੰਗਾ ਲੱਗਿਆ ਵਾ।
ਓਕੇ। ਤੇ ਸੀਲ ਸਾਊ, ਆਪਾਂ ਦੋ ਤਿੰਨ ਜਾਣੇ ਜਿਵੇਂ ਕੋਲੇ ਫਿਰਦੇ ਹੋ, ਮੈਨੂੰ ਕੋਈ ਚ ਬੰਨ ਦੋ ਵਾ, ਮਾਰ ਦਿਓ ਧਾਰਾਂ ਦੋ ਦੋ।
ਅਨੂ ਨਹੀਂ ਫੜੀ ਓਏ, ਕਰ ਲਾ ਮੂਹਰੇ, ਬਾਅਦ ਚ ਖਿੱਚ ਲਈ ਇਹਨੂੰ।
ਫੜਿਓ ਜੀ ਬੱਚਾ ਫੜਿਓ। ਆ ਲਓ, ਧਾਰਾਂ ਧੂਰਾਂ ਦੀ ਕੰਪਲੀਟ ਤੇ ਵੱਡੇ ਸਾਈਜ਼ ਦੀ ਆ ਗਈ। ਰੇਟ ਪੁੱਛ ਕੇ ਦੱਸਾਂਗੇ ਤੁਹਾਨੂੰ। ਤੇ ਬਾਕੀ ਦੀ ਗੱਲ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਇਹਦੇ ਵਿੱਚ ਹੈਗੀ ਜੀ।
ਇੱਥੇ ਰੱਖ। ਆਹ ਦੇਖ ਲਓ ਜੀ, ਮੂਹਰਲੇ ਥਣਾਂ ਦੀਆਂ ਧਾਰਾਂ ਬਾਈ।
ਆਹ ਦੇਖੋ। ਓਕੇ ਜੀ, ਮੂਹਰਲੇ ਥਣਾਂ ਦੀਆਂ ਧਾਰਾਂ ਕਰੋ ਚੈੱਕ। ਧਾਰਾਂ ਧੂਰਾਂ ਦੀ ਫੁੱਲ ਗਾਰੰਟੀ, ਜੇ ਤੁਸੀਂ ਆਨਲਾਈਨ ਵੀ ਮੰਗਾਉਣੇ ਨਾ, ਕੋਈ ਇਹਦੇ 'ਚ ਸ਼ੱਕ ਵਾਲੀ ਗੱਲ ਨਹੀਂ। ਝੋਟੀ ਦੇ ਵਿੱਚ ਮਗਰਲੇ ਦੇ ਮਾਰ ਨਾ ਕੋਈ ਹਿੱਲ ਚੱਲ ਹੋਵੇ ਜਾਂ ਕੋਈ ਥਣਾ ਥੁਣਾ ਦੀ।
ਆਹ ਦੇਖੋ ਜੀ ਮਗਰਲੇ ਥਣਾਂ ਦੀ, ਮਗਰ ਦੀ ਦਿਖਾ ਦੇ।
ਹੂੰ ਆਹ ਦੇਖੋ, ਮੂਹਰਲਿਆਂ 'ਚ ਹੋਰ ਚਾਰ ਕੁ ਮਾਰ ਦਿਓ। ਓਕੇ ਜਮਾ ਧਾਰਾਂ ਧੂਰਾਂ ਤਾਂ ਓਕੇ ਜੀ। ਤੇ ਚਾਰ ਚਫੇਰੇ ਦੀ ਚੰਗੀ ਹੈ ਜੀ। ਬਾਕੀ ਦੀ ਗੱਲ ਜਿਹੜੇ ਦਾ ਥਣ ਹਵਾਨਾ ਉਹ ਵੀ ਐਚ ਐਫ ਬੈੜਾਂ ਵਰਗਾ ਗਾ। ਕਰੋ ਜੀ ਚੈੱਕ। ਕਿੰਨੇ ਪੈਸੇ ਲੈ ਲਾਂਗੇ ਫਿਰ ਚਾਚਾ ਜੀ ਇਹਦੇ?
ਪੈਸੇ ਇਹਦੇ ਪੈਸੇ ਆਪਾਂ ਅੱਗੇ ਵੀ ਵੀਡੀਓ ਪਾਉਣੇ ਹੁੰਦੇ ਆ, ਮੈਂ ਭਕਾਈ ਵਾਲੇ ਪੈਸੇ ਆਪਾਂ ਤਾਂ ਕਿਤੇ ਮੰਗੇ ਨਹੀਂ ਵੀ ਐਡੀ ਕੱਦ ਵਾਲੀ ਆ ਵੀ ਇਹਦਾ ਮੰਗ ਲਓ ਢਾਈ ਲੱਖ ਰੁਪਈਆ।
ਹਾਂ ਵੀ ਦੋ ਢਾਈ ਮੰਗ ਲਓ, ਇਹ ਤੁਹਾਡੀ ਗੱਲ।
ਠੀਕ ਆ ਨਾ ਗੱਲ? ਇਹਦਾ ਆਪਾਂ ਦੇਣ ਲੈਣ ਇੱਕ ਪਚਵੰਜਾ ਦੀ ਦੇਣੀ ਹੈਗੀ ਬਾ, ਮਾੜਾ ਮੋਟਾ ਮਾਨਤਾ ਨਹੀਂ ਹੋਊਗਾ ਇਹਦੇ ਵਿੱਚੋਂ।
ਹੂੰ ਮਾ ਮਾਨਤਾਨ ਹੋ ਜਾਊਗਾ। ਠੀਕ ਹੈ ਜੀ।
ਤੇ ਜਿਹੜਾ ਜਿਹਨੇ ਆਪਣਾ ਪੱਚੀ ਤੀਹ ਲਾਉਣਾ ਉਹ ਫੋਨ ਵੀ ਨਾ ਕਰੇ।
ਬਾਕੀ ਦੀ ਗੱਲ ਇੱਕ ਹੋਰ ਵੀ ਹੈ ਜੀ, ਜਦੋਂ ਆਪਾਂ ਰੇਟ ਦੱਸਤਾ ਜਿਹਨੂੰ ਜੱਚਦੀ ਆ ਉਹ ਲਾ ਲੇ, ਹਨਾ?
ਹਾਂ,
ਤੇ ਇੱਕ ਗੱਲ ਹੋਰ ਆ ਵੀ ਇਹਨੂੰ ਛੋਟੀ ਮੰਨ ਕੇ ਨਾ ਬੰਦਾ, ਹਾਂ ਛੋਟੀ ਮੰਨ ਕੇ ਨਾ ਲਵੇ, ਮੈਂ ਬੋਲਦਾ ਸਾਈਜ਼ ਚੰਗੀ ਸਾਈਜ਼ ਦੀ ਝੋਟੀ ਆ ਗਈ, ਚੰਗੇ ਆਕਾਰ ਦੀ ਆ ਗਈ।
ਛੋਟੀ ਮੰਨ ਕੇ ਨਾ ਲਵੇ ਵੀ ਵੱਡੀ ਹੈ, ਵੱਡੇ ਸਾਈਜ਼ ਚ ਆ, ਵੀ ਵੱਡੀ ਵੱਡਿਆਂ ਦੇ ਹਿਸਾਬ ਨਾਲ।
ਜੇ ਆਪਾਂ ਗੱਲ ਕਰ ਲਈਏ ਚੰਗਾ ਸਾਈਜ਼ ਉਸੇ ਨੂੰ ਕਿਹਾ ਜਾਂਦਾ ਜਿਹਦਾ ਹੁੰਦਾ ਇੱਕ ਲੱਖ ਪਚਵੰਜਾ ਹਜ਼ਾਰ ਚੋਂ ਮਾਨਤਾਨ ਤੁਹਾਡਾ, ਐ ਨਹੀਂ ਗੱਲ ਲਕੀਰ ਨਹੀਂ ਹੁੰਦੀ, ਜ਼ਰੂਰ ਹੋਣਾ। ਬਾਕੀ ਨੰਬਰ ਫੇਰ ਬੋਲੋ ਜੀ।
ਅਠਾਨਵੇਂ ਸੱਤ ਸੌ ਉਨੱਤੀ ਅਠਾਸੀ ਇੱਕ ਸੌ ਚਾਰ।
ਪਿੰਡ ਦੁੱਲੇ ਵਾਲੇ ਦੀ ਆਪਣੇ ਪਿੰਡ ਦੀ ਵੀਡੀਓ ਹੈ ਜੀ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ ਬਠਿੰਡੇ ਜ਼ਿਲ੍ਹੇ ਦੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।